ਅ, ਸਰ ਅ, ਜਿਸ ਤਰੀਕੇ ਨਾਲ ਬੰਗਲਾ ਸਾਹਿਬ ਬੰਗਲਾਦੇਸ਼ 'ਚ ਹੋ ਰਿਹਾ, ਉੱਥੇ ਕੇ ਗੁਰਦੁਆਰਾ ਸਾਹਿਬ ਨੇ ਕੀ ਕੰਸਰਨ ਤੁਸੀਂ
ਅ, ਸਿੱਖ ਮਿਨੋਰਟੀਜ਼ ਲਈ ਜਾਂ ਸਾਰੀਆਂ ਮਿਨੋਰਟੀਜ਼ ਲਈ ਅਸੀਂ ਚਿੰਤਤ ਹਾਂ ਤੇ ਕਿਉਂਕਿ ਉੱਥੇ ਗੁਰੂ ਨਾਨਕ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰਾ ਸਾਹਿਬਾਨ ਹੈਗੇ ਆ ਔਰ ਕੁਝ ਸਿੱਖ ਸਮਾਜ ਵੀ ਉੱਥੇ ਵਸਦਾ ਹੈ, ਭਾਵੇਂ ਥੋੜੀ ਗਿਣਤੀ 'ਚ ਹੈ। ਉਹਦੇ ਲਈ ਅਸੀਂ ਜ਼ਰੂਰ ਚਿੰਤਤ ਹਾਂ ਔਰ ਦੂਜੀਆਂ ਵੀ ਮਿਨੋਰਟੀਜ਼ ਲਈ ਚਿੰਤਤ ਹੈਗੇ ਆ ਔਰ ਸਾਡਾ ਭਾਰਤ ਸਰਕਾਰ ਉਹਦੇ ਲਈ ਯਤਨ ਕਰ ਰਹੀ ਹੈ। ਚਿੰਤਾ ਵੀ ਹੈ, ਚਿੰਤਨ ਵੀ ਹੈ ਔਰ ਲਗਾਤਾਰ ਕੋਸ਼ਿਸ਼ ਵੀ ਹੋ ਰਹੀ ਹੈ।
क्या कोई जानकारी ली आपने सर, कि, कि कितने गुरुद्वारे हैं? क्या कोई वहाँ पर कोई अटैक तो नहीं हुआ? क्योंकि मंदिरों पर तो अटैक हुए हैं।
ਦੇਖੋ, ਇਹ ਗਵਰਨਮੈਂਟ ਆਫ ਇੰਡੀਆ ਸਾਰਾ ਇਸ ਨੂੰ ਧਿਆਨ 'ਚ ਰੱਖ ਰਹੀ ਹੈ ਗੁਰਦੁਆਰਾ ਸਾਹਿਬਾਨ ਦਾ, ਕਿਉਂਕਿ ਕਮਿਸ਼ਨ ਵੀ ਥਰੂ ਗਵਰਨਮੈਂਟ ਹੀ ਕੰਮ ਕਰਦਾ। ਹਰ ਚੀਜ਼ ਲਈ ਕਮਿਸ਼ਨ ਅਸੀਂ ਐਕਸਟਰਨਲ ਅਫੇਅਰ ਮਿਨਿਸਟਰੀ ਦੇ ਧਿਆਨ 'ਚ ਲਿਆਉਂਦੇ ਹਾਂ, ਐਕਸਟਰਨਲ ਅਫੇਅਰ ਉੱਥੋਂ ਦੀ ਸਰਕਾਰ ਨਾਲ ਗੱਲ ਕਰਦੀ ਹੈ। ਸੋ ਇਹ the process is going on and we are concerned about the security, ਕਿਉਂਕਿ ਉੱਥੇ ਗੁਰੂ ਗੋਬਿੰਦ ਅਹ ਨਾਨਕ ਦੇਵ ਸਾਹਿਬ ਨੇ ਵੀ ਵਿਜ਼ਿਟ ਕੀਤਾ ਸੀ ਢਾਕਾ, ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਵਿਜ਼ਿਟ ਕੀਤਾ ਔਰ ਉਹਨਾਂ ਦੀ ਯਾਦ 'ਚ ਉੱਥੇ ਗੁਰਦੁਆਰਾ ਸਾਹਿਬਾਨ ਬਣੇ ਹੋਏ।
ਸਰ, ਇਹਦੇ ਨਾਲ ਆਨੰਦ ਮੈਰਿਜ ਐਕਟ ਤੇ ਪੰਜਾਬੀ ਲੈਂਗੁਏਜ ਵਾਲਾ ਮੁੱਦਾ ਕਿੱਥੇ ਤੱਕ ਲਿਆ?
ਦੇਖੋ, ਆਨੰਦ ਮੈਰਿਜ ਐਕਟ ਤਕਰੀਬਨ ਅਠਾਰਾਂ ਸਟੇਟਾਂ 'ਚ ਲਾਗੂ ਹੋ ਗਿਆ ਔਰ ਅਮ, ਜਿਹੜੀਆਂ ਉਹਨਾਂ ਦੀਆਂ ਸਾਨੂੰ ਜਵਾਬ ਵੀ ਆ ਗਏ, ਕਾਪੀਜ਼ ਵੀ ਆ ਗਈਆਂ ਜਿਹੜੇ ਉਹਨਾਂ ਨੇ ਐਕਟ ਦਾ ਜਿਹੜੀ ਰੂਲਸ ਬਣਾਏ ਆ ਤੇ ਉਸ ਤੋਂ ਬਾਕੀ ਸਟੇਟਾਂ ਨਾਲ ਵੀ ਸਾਡਾ ਸੰਪਰਕ ਹੈਗਾ। ਕੁਝ ਸਟੇਟਾਂ ਨੇ ਦੋ ਮਹੀਨੇ ਦਾ ਟਾਈਮ ਲਿਆ ਸੀ, ਤਕਰੀਬਨ ਇੱਕ ਮਹੀਨਾ ਹੋ ਗਿਆ, ਮੇਰੇ ਖਿਆਲ ਅਗਲੇ ਮਹੀਨੇ ਤੱਕ ਹੋਪਫੁਲੀ ਉਹ ਵੀ ਹੋ ਜਾਏਗਾ। ਇਸੇ ਤਰ੍ਹਾਂ ਹੀ ਪੰਜਾਬੀ ਭਾਸ਼ਾ ਬਾਰੇ ਰਾਜਸਥਾਨ 'ਚ ਵੀ, ਤੁਹਾਡੇ ਜਿੱਥੇ ਪੰਜਾਬੀ ਵਸੋਂ ਜ਼ਿਆਦਾ ਹੈ, ਹਰਿਆਣੇ 'ਚ ਵੀ, ਦਿੱਲੀ 'ਚ ਵੀ, ਜੰਮੂ ਕਸ਼ਮੀਰ 'ਚ ਵੀ ਹਮੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਈਵਨ ਕਿ ਪੰਜਾਬੀ ਅ, ਜਿਹੜੀ ਪੜ੍ਹਾਈ ਜਾਵੇ। ਕਈ ਜਗ੍ਹਾ ਟੀਚਰ ਵੀ ਹੈਗੇ ਆ, ਸਕੂਲ ਵੀ ਹੈਗੇ ਆ। ਕੋਈ ਇੱਕ ਸਕੂਲ 'ਚ ਵੀ ਜਾਂ ਦਸ ਸਕੂਲਾਂ 'ਚ ਟੀਚਰ ਰਹਿ ਜਾਣ, ਸੌ ਸਕੂਲ 'ਚ ਹੋਣ, ਤੇ ਉਹ ਦਸਾਂ ਵਾਸਤੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਵੀ ਪੰਜਾਬੀ ਟੀਚਰ ਮਿਲਣ ਔਰ ਇੱਕ ਪੱਕਾ ਪ੍ਰਬੰਧ ਹੋਵੇ ਕਿ ਅ, ਜਿਹੜੀ ਅਸੀਂ ਇੱਕ ਨਵਾਂ ਵਿਦਿਆ ਸ਼ਾਸਤਰੀ ਨਾਲ ਗੱਲ ਕਰਕੇ ਕਿ how can we tackle it. ਸਮੱਸਿਆ ਤਾਂ ਹੈ, ਹੱਲ ਕੀ ਹੋਏਗਾ? ਕੋਈ ਐਸੇ ਟੀਚਰ ਭਰਤੀ ਕੀਤੇ ਜਾਣ ਜਿਹੜੇ ਇੱਕ ਤੋਂ ਜ਼ਿਆਦਾ ਜਿਹੜੇ ਸਬਜੈਕਟ ਪੜ੍ਹਾ ਸਕਣ, ਕੋਈ ਸੋਸ਼ਲ ਸਟੱਡੀ ਦਾ ਟੀਚਰ ਪੰਜਾਬੀ ਵੀ ਪੜ੍ਹਾ ਸਕੇ, ਐਸੀ ਹੁਣ ਵਿਵਸਥਾ ਹੋਣੀ ਚਾਹੀਦੀ ਹੈ। ਲੇਕਿਨ ਇਹ ਅਲਟੀਮੇਟਲੀ ਫੈਸਲਾ ਸਟੇਟ ਗਵਰਨਮੈਂਟ ਨੇ ਕਰਨਾ ਹੁੰਦਾ ਹੈ। ਅਸੀਂ ਇੱਕ ਸੁਜੈਸ਼ਨ ਦੇ ਸਕਦੇ ਹਾਂ ਔਰ ਵਿਦਿਆ ਸ਼ਾਸਤਰੀ ਨਾਲ ਗੱਲ ਕਰਕੇ ਇਹਦੇ ਬਾਰੇ ਵੀ ਚਰਚਾ ਕਰਾਂਗੇ ਤਾਂ ਕਿ ਪੰਜਾਬੀ ਜਿਹੜੀ ਸਾਡੀ ਮਾਤ ਭਾਸ਼ਾ ਹੈ ਸਿੱਖਾਂ ਦੀ, ਬਲਕਿ ਪੰਜਾਬੀਆਂ ਦੀ, ਕਿਉਂਕਿ ਕਿਸੇ ਭਾਸ਼ਾ ਦਾ ਸੰਬੰਧ ਕਿਸੇ ਧਰਮ ਨਾਲ ਨਹੀਂ ਹੁੰਦਾ, ਕਿਸੇ ਖਿੱਤੇ ਨਾਲ ਹੁੰਦਾ ਹੈ। ਸੱਭਿਆਚਾਰ ਵੀ ਖਿੱਤੇ ਨਾਲ ਸੰਬੰਧਿਤ ਹੈ। ਤਾਂ ਸਾਡਾ ਪੰਜਾਬੀ ਸੱਭਿਆਚਾਰ, ਪੰਜਾਬੀ ਬੋਲੀ, ਗੁਰਮੁਖੀ ਲਿਪੀ ਅੱਗੇ ਵਧੇ। ਸਿੱਖਾਂ ਨੂੰ ਤਾਂ ਖਾਸ ਕਰਕੇ ਹੈ ਕਿ ਗੁਰੂ ਗ੍ਰੰਥ ਸਾਹਿਬ ਵੀ ਗੁਰਮੁਖੀ ਲਿਪੀ 'ਚ ਹੈ, ਪੁਰਾਣੇ ਧਰਮ ਗ੍ਰੰਥ ਗੁਰਮੁਖੀ ਲਿਪੀ 'ਚ ਹੈਗੇ ਆ। ਸੋ ਜਿਸ ਲਿਪੀ 'ਚ ਗ੍ਰੰਥ ਸਾਹਿਬ ਜਾਂ ਕੋਈ ਵੀ ਪੁਸਤਕ ਲਿਖੀ ਜਾਂਦੀ ਹੈ, ਉਸ ਲਿਪੀ ਦੇ ਵਿੱਚ ਹੀ ਪੜ੍ਹੀ ਜਾਵੇ ਤੇ ਉਹਦਾ ਐਸੈਂਸ, ਉਹਦੀ ਗੱਲ ਤੁਹਾਡੇ ਪੱਲੇ ਪੈਂਦੀ ਹੈ। ਨਹੀਂ ਤਾਂ ਕਈ ਵਾਰੀ ਟਰਾਂਸਲੇਸ਼ਨਾਂ ਕਰਦੇ ਅ- ਅਰਥ ਦਾ ਅਨਰਥ ਹੋ ਜਾਂਦਾ ਹੈ।